ਸਾਰੇ ਮੀਡੀਆ ਦਾ ਕਿ ਤੁਸੀਂ ਸਵੇਰੇ ਸਾਡੇ ਸੱਦੇ ਤੇ ਅੱਜ ਇੱਥੇ ਪਹੁੰਚੇ ਹੋ, ਮੈਂ ਆਪ ਜੀ ਦਾ ਧੰਨਵਾਦ ਕਰਦਾ। ਔਰ ਕਿਉਂਕਿ ਜੋ ਪੰਜਾਬ ਨੇ ਸੇਵਾ ਲਾਈ ਇੱਕ ਸਾਲ ਪਹਿਲਾਂ, ਇੱਕ ਸਾਲ ਉਹਨੂੰ ਪੂਰਾ ਹੋ ਗਿਆ, ਤੇ ਮੈਂ ਜ਼ਾਤੀ ਤੌਰ ਤੇ ਸੋਚਿਆ ਕਿ ਜੋ ਵੀ ਮੈਂ ਨਿਮਾਣੀਆਂ ਨਿਮਾਣੇ ਕੋਸ਼ਿਸ਼ ਕਰ ਸਕਿਆ, ਉਹਨੂੰ ਮੀਡੀਆ ਦੀ ਕਚਹਿਰੀ ਵਿੱਚ ਮੈਂ ਪੇਸ਼ ਕਰਾਂ ਔਰ ਤੁਹਾਡੇ ਸੁਝਾਅ ਲਵਾਂ। ਔਰ ਕਿਉਂਕਿ ਮੀਡੀਆ ਡੈਮੋਕ੍ਰੇਸੀ ਦੀ ਨਬਜ਼ ਹੁੰਦਾ ਹੈ ਔਰ ਮੀਡੀਆ ਨੂੰ ਉਹਦੀ ਉਹਦੀ ਪਲਸ ਹੁੰਦਾ ਹੈ ਕਿਸੇ ਵੀ ਜੋ ਵੀ ਉੱਥੇ ਹਾਲਾਤ ਨੇ, ਜੋ ਵੀ ਮੁਸੀਬਤਾਂ ਨੇ, ਜੋ ਵੀ ਪਹਿਲੂ ਨੇ, ਜੋ ਵੀ ਉੱਥੋਂ ਦੀਆਂ ਪ੍ਰਾਇਓਰਿਟੀਜ਼ ਨੇ, ਮੁਸ਼ਕਲਾਂ ਨੇ। ਤੇ ਮੈਂ ਇਸ ਲਈ ਤੁਹਾਨੂੰ ਅੱਜ ਤਕਲੀਫ ਦਿੱਤੀ ਹੈ। ਸਭ ਤੋਂ ਪਹਿਲਾਂ ਮੈਂ ਜ਼ਾਤੀ ਤੌਰ ਤੇ ਪੰਜਾਬ ਦਾ ਹੀ ਜੰਮਪਲ ਪੜ੍ਹਿਆ, ਫਰੀਦਕੋਟ, ਪਟਿਆਲਾ, ਜਿਵੇਂ ਤੁਹਾਨੂੰ ਪਤਾ ਹੈ। ਕਿਉਂਕਿ ਪੰਜਾਬ ਦੀ ਜਿਹੜੀ ਸਾਰੀ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਮੇਰੇ ਨਾਲ ਮੁਤਫਿਕ ਹੋਵੋਗੇ ਕਿ ਜੇ ਪ੍ਰੋਬਲਮ ਬਾਹਰ ਜਾਣ ਦੀ ਹੈ ਕਿ ਵੀ ਹਰ ਬੰਦਾ ਬਾਹਰ ਜਾ ਰਿਹਾ ਹੈ, ਜੇ ਡਰੱਗਸ ਦੀ ਹੈ ਜਾਂ ਡਿਵੈਲਪਮੈਂਟ ਦੀ ਹੈ, ਉਹਦਾ ਸੈਂਟਰਲ ਜਿਹੜਾ ਨਿਊਕਲੀਅਸ ਹੈ ਉਹ ਹੈਗਾ ਅਨਐਮਪਲੋਇਮੈਂਟ ਔਰ ਨੌਕਰੀਆਂ। ਤੇ ਮੈਂ ਜ਼ਾਤੀ ਤੌਰ ਤੇ ਇਸ ਮੁੱਦੇ ਨੂੰ ਸਭ ਤੋਂ ਜ਼ਿਆਦਾ ਪ੍ਰਾਇਓਰਿਟੀ ਦਿੱਤੀ ਔਰ ਬਹੁਤ ਅੱਛਾ ਹੁੰਗਾਰਾ ਮਿਲਿਆ। ਸਾਡਾ ਸੈਂਟਰ ਆਫ ਅਸੀਂ ਸਕਿਲਿੰਗ ਦਾ ਮੇਰਾ ਹੁਨਰ ਮੇਰੀ ਸ਼ਾਨ ਕੰਪੇਨ ਲਾਂਚ ਕੀਤੀ ਔਰ ਜਿਹੜਾ ਸਾਡਾ ਸੈਂਟਰ ਆਫ ਐਕਸੀਲੈਂਸ ਅੰਮ੍ਰਿਤਸਰ ਹੈ, ਉੱਥੇ ਪਹਿਲੇ ਪੰਦਰਾਂ ਸੌ, ਇਹ ਪੁਰਾਣੀ ਸਲਾਈਡ ਹੈ, ਚੌਦਾਂ ਸੌ ਪਝੱਤਰ ਬੱਚੇ ਨੂੰ ਅਸੀਂ ਨੌਕਰੀ ਦਿੱਤੀ, ਜਿਹਦੇ 'ਚ ਉਦੋਂ ਪੰਜਾਬ ਦੇ ਸਾਰੇ ਹੀ ਮੇਰੇ ਕੈਬਨਿਟ ਮੰਤਰੀ ਸਾਹਿਬ, ਸਾਰੇ ਆਪਣੇ ਚੀਮਾ ਸਾਹਿਬ, ਧਾਲੀਵਾਲ ਸਾਹਿਬ, ਡਾਕਟਰ ਨਿੱਜਰ, ਸਾਰੇ ਹੀ ਉੱਥੇ ਪਹੁੰਚੇ।
ਔਰ ਜਿਹੜਾ ਸਾਡਾ ਇੰਡਸਟਰੀ ਕਨੈਕਟ ਹੈ, ਉਹਦੇ ਨਾਲ ਅਸੀਂ ਹੁਣ ਮੇਰਾ ਟੀਚਾ ਹੈ ਕਿ ਅਸੀਂ ਦਸ ਸੈਂਟਰ ਆਫ ਸਕਿੱਲ ਐਕਸੀਲੈਂਸ ਪੰਜਾਬ 'ਚ ਬਣਾ ਰਹੇ ਹਾਂ। ਦੂਜਾ ਲੁਧਿਆਣੇ ਰੈਡੀ ਹੋ ਚੁੱਕਾ ਹੈ, ਉਹ ਜਲਦੀ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਉੱਥੇ ਕੰਮ ਸ਼ੁਰੂ ਹੋਏਗਾ। ਉੱਥੇ ਢਾਈ ਕਰੋੜ ਰੁਪਏ ਦੀ ਲਾਗਤ ਨਾਲ ਐਸੀਆਂ ਮਸ਼ੀਨਾਂ ਲਾਈਆਂ ਗਈਆਂ ਔਰ ਉਹਦੇ 'ਚ ਸਾਡੇ ਕੋਲ ਸੀ ਐਨ ਸੀ ਮਸ਼ੀਨ ਲੱਗ ਗਈ ਹੈ, ਰੋਬੋਟਿਕ ਵੈਲਡਰ, ਥ੍ਰੀ ਡੀ ਪ੍ਰਿੰਟਿੰਗ। ਅਸੀਂ ਜਿਹੜੇ ਲੁਧਿਆਣਾ ਸੈਂਟਰ ਹੁਣ ਖੋਲ ਰਹੇ ਹਾਂ ਗਿੱਲ ਰੋਡ ਤੇ, ਜਾਂ ਜਿਹੜੇ ਵੀ ਅੱਠ ਸੈਂਟਰ ਹੋਰ ਪਟਿਆਲਾ, ਮੋਹਾਲੀ, ਹੁਸ਼ਿਆਰਪੁਰ, ਜਲੰਧਰ, ਬਠਿੰਡਾ, ਫਰੀਦਕੋਟ ਇੱਥੇ ਖੋਲ ਰਹੇ ਹਾਂ, ਉੱਥੇ ਅਸੀਂ ਮਾਡਰਨ ਮਸ਼ੀਨਾਂ ਲਵਾ ਕੇ ਔਰ ਹਰ ਜਗ੍ਹਾ ਗਵਰਨਮੈਂਟ ਦੇ ਸਹਿਯੋਗ ਨਾਲ ਸਾਡੀ ਜਿਹੜੀ ਇੰਡਸਟਰੀ ਬਾਡੀਜ਼ ਹੈ, ਕਿਉਂਕਿ ਨੌਕਰੀਆਂ ਪ੍ਰਾਈਵੇਟ ਅਸੀਂ ਜਨਰੇਟ ਕਰ ਰਹੇ ਹਾਂ, ਨੌਕਰੀਆਂ ਜਿਵੇਂ ਹਸਪਿਟੈਲਿਟੀ ਸੈਕਟਰ ਹੈ, ਇੰਡਸਟਰੀ ਹੈ, ਤੇ ਮੈਂ ਕਿਉਂਕਿ ਸੀਆਈਆਈ, ਫਿੱਕੀ, ਐਸੋਚੈਮ, ਪੀਐਚਡੀ ਬੋਰਡ ਤੇ ਆ, ਤੇ ਸਾਨੂੰ ਇੰਡਸਟਰੀ ਤੋਂ ਬਹੁਤ ਸਹਿਯੋਗ ਮਿਲਿਆ। ਪੀਐਚਡੀ ਦੇ ਸਰਦਾਰ ਰੁਪਿੰਦਰ ਸਿੰਘ ਸਚਦੇਵਾ ਜੀ, ਸੀਆਈਆਈ ਦੇ ਪੀਡੀ ਸਿੰਘ ਜੀ, ਇਦਾਂ ਹੀ ਸੀਕੂ ਲੁਧਿਆਣਾ, ਫੀਕੂ ਉਪਕਾਰ ਸਿੰਘ ਹੂਜਾ ਜੀ, ਓਂਕਾਰ ਪਾਵਾ ਜੀ, ਗੁਰਮੀਤ ਸਿੰਘ ਕੁਲਾਰ ਜੀ, ਅੰਮ੍ਰਿਤਸਰ ਸੀਆਈਆਈ ਰਜਿੰਦਰ ਮਰਵਾ ਜੀ, ਅਰਵਿੰਦਰਪਾਲ ਜੀ ਲਾਲ ਕਿਲਾ। ਅਸੀਂ ਹਰ ਸ਼ਹਿਰ ਦੇ ਵਿੱਚ ਮੈਂ ਇੱਕ ਇੰਡਸਟਰੀ ਦੀ ਕਮੇਟੀ ਬਣਾਤੀ ਹੈ, ਉਹਨੂੰ ਅਸੀਂ ਸਕਿੱਲ ਸੈਂਟਰ ਦੇ ਨਾਲ ਲਿੰਕ ਕਰਤਾ ਹੈ। ਤੇ ਮੇਰਾ ਇਹ ਟੀਚਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਹੈ, ਉਹਨਾਂ ਦੇ ਅਸ਼ੀਰਵਾਦ ਨਾਲ ਮੈਂ ਆਪਣੇ ਆਪ ਨੂੰ ਟੀਚਾ ਰੱਖਿਆ ਕਿ ਅਸੀਂ ਦਸ ਹਜ਼ਾਰ ਬੱਚੇ ਨੂੰ ਨੌਕਰੀ ਜਿਹੜਾ ਅਗਲਾ ਸਾਲ ਹੈ ਉਹਦੇ 'ਚ ਦੇਵਾਂਗੇ, ਕਿਉਂਕਿ ਤੇਈ ਸੌ ਅਠੱਤੀ ਬੱਚਿਆਂ ਨੂੰ ਅਸੀਂ ਆਲਰੇਡੀ ਨੌਕਰੀ ਦੇਤੀ। ਉਹ ਸਾਰਾ ਡਾਟਾ ਚੌਦਾਂ ਹਜ਼ਾਰ ਤੋਂ ਛੱਬੀ ਹਜ਼ਾਰ ਤਨਖਾਹ ਹੈ, ਕਿਉਂਕਿ ਮੈਨੂੰ ਵੀ ਹੌਸਲਾ ਹੋ ਗਿਆ, ਕਿਉਂਕਿ ਮੈਨੂੰ ਵੀ ਸ਼ਾਇਦ ਇੰਨਾ, ਕਿਉਂਕਿ ਇਹ ਕਥਾਰਸਿਸ ਹੈ ਪੰਜਾਬ ਦਾ ਕਿ ਇੱਕ ਪਾਸੇ ਆਪਣਾ ਨੌਜਵਾਨ ਬੇਰੁਜ਼ਗਾਰ ਹੈ, ਦੂਜੇ ਪਾਸੇ ਜਿਹੜੀ ਇੰਡਸਟਰੀ ਹੈ, ਜਿਹੜੇ ਹੋਟਲ ਹੈ, ਜਿਹੜਾ ਟੂਰਿਜ਼ਮ ਹੈ, ਜੋ ਵੀ ਸਕਿੱਲ ਹੀ ਸਕਿੱਲ ਹੈ, ਉੱਥੇ ਉਹਨਾਂ ਦੀ ਘਾਟ ਹੈ। ਫਿਰ ਇਹਦੇ ਨਾਲ ਨਾਲ ਅਸੀਂ ਜਿਹੜਾ ਸਿੱਖਿਆ ਲੰਗਰ ਦਾ ਮੈਂ ਪੰਦਰਾਂ ਦਿਨ ਪਹਿਲਾਂ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੋਂ ਕੰਪੇਨ ਸ਼ੁਰੂ ਕੀਤੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਦੇ ਕਰ ਕਮਲਾਂ ਹੇਠ ਅਸੀਂ ਸੱਠ ਵੱਡੇ ਗੁਰਦੁਆਰਿਆਂ ਦੇ ਪ੍ਰਧਾਨ ਆਏ ਉੱਥੇ, ਔਰ ਅਸੀਂ ਸਾਰਿਆਂ ਨੂੰ ਅਪੀਲ ਕੀਤੀ, ਮੈਂ ਜ਼ਾਤੀ ਤੌਰ ਤੇ ਅਪੀਲ ਕੀਤੀ ਬਈ ਹੁਣ ਟਾਈਮ ਆ ਗਿਆ, ਆਪਾਂ ਸੰਗਮਰਮਰ ਵੀ ਬਹੁਤ ਲਾ ਲਏ, ਰੁਮਾਲੇ ਵੀ ਆਪਾਂ ਬਹੁਤ, ਮੈਨੂੰ ਨਹੀਂ ਲੱਗਦਾ ਕਿ ਗੁਰੂ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਖੁਸ਼ ਹੋਣਗੇ ਕਿ ਦੋ ਲੱਖ ਦਾ ਰੁਮਾਲਾ ਅਸੀਂ ਰੋਜ਼ ਚੜਾ ਰਹੇ ਹਾਂ, ਲੰਗਰ ਵੀ ਅਸੀਂ ਲਾਈ ਜਾ ਰਹੇ ਹਾਂ, ਪਰ ਜੇ ਕਿਸੇ ਸਿੱਖ ਨੂੰ ਲੰਗਰ ਲਾਉਣ ਲਈ ਕਹੋ, ਉੱਥੇ ਕੋਈ ਡੋਨੇਸ਼ਨ ਦੇਣ ਲਈ ਕਹੋ, ਦੇ ਦੇਗਾ ਗੁਰਦੁਆਰੇ 'ਚ। ਪਰ ਜੇ ਅਸੀਂ ਕਿਸੇ ਨੂੰ ਕਹੀਏ, ਅਸੀਂ ਸਾਰੇ, ਕਿ ਵੀ ਇਹ ਬੱਚਾ ਕੋਈ ਸਿੱਖ ਬੱਚਾ ਹੈ ਜਾਂ ਪੰਜਾਬੀ ਬੱਚਾ ਹੈ, ਗਰੀਬ ਬੱਚਾ ਹੈ, ਇਹਦੀ ਦੋ ਲੱਖ ਰੁਪਇਆ, ਡੇਢ ਲੱਖ ਰੁਪਇਆ ਫੀਸ ਦੇ ਦਈਏ ਡਾਕਟਰੀ ਦੀ, ਇੰਜੀਨੀਅਰਿੰਗ ਦੀ, ਉਹ ਨਹੀਂ ਦੇਗਾ, ਮਤਲਬ ਗੁਰੇਜ਼ ਕਰੇਗਾ। ਉਹ ਆਪਣਾ ਸਾਡਾ ਮਾਈਂਡ ਸੈਟ ਐਸਾ ਬਣ ਚੁੱਕਾ ਹੈ ਕਿ we can donate to gurdwaras but we can't donate for education of our children, ਜਿਹੜੀ ਸਾਡੀ ਪਨੀਰੀ ਹੈ, ਜਿਹੜਾ ਸਾਡਾ ਭਵਿੱਖ ਹੈ। ਕਿਉਂਕਿ ਹੁਣ ਆਪਾਂ ਬਹੁਤ ਸੰਗਮਰਮਰ, ਇਹ ਇਹ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਸਾਡਾ ਸੰਗਮਰਮਰ ਹੈ, ਇਹ ਸੋਨਾ ਹੈ, ਇਹਨੂੰ ਅਸੀਂ ਤਰਾਸ਼ੀਏ। ਕਿਉਂਕਿ ਇਹ ਜਿਹੜੇ ਗੁਰਦੁਆਰਾ ਸਾਹਿਬ ਨੇ ਸਾਡੇ, ਇਹ ਇੱਕ ਚਾਨਣ ਮੁਨਾਰਾ ਦਾ ਕੰਮ ਕਰਨ। They should not be confined only as a place for prayers. Of course they are holy place, ਪਰ ਗੁਰੂ ਮਹਾਰਾਜ ਨੇ ਜਦੋਂ ਗੁਰਦੁਆਰਾ ਸਾਹਿਬ ਬਣਾਏ ਸੀ, ਸਰਾਂ ਵੀ ਬਣਾਈ, ਉੱਥੇ ਸਰੋਵਰ ਵੀ ਬਣਾਇਆ ਇਸ਼ਨਾਨ ਕਰਨ ਲਈ, ਲੰਗਰ ਵੀ ਲਾਇਆ। ਪਰ ਹੁਣ we have to extend to ਸਿੱਖਿਆ ਲੰਗਰ ਜਾਂ ਸਕਿੱਲ ਲੰਗਰ। ਤੇ ਮੈਨੂੰ ਖੁਸ਼ੀ ਹੈ ਕਿ ਇਸ ਲੜੀ ਦੇ ਵਿੱਚ ਸੰਤ ਬਾਬਾ ਲੱਖਾ ਸਿੰਘ ਜੀ ਨੇ ਪਹਿਲ ਕੀਤੀ ਹੈ। ਉੱਥੇ ਨਾਨਕਸਰ ਵਿਖੇ ਪਹਿਲਾ ਸਕਿੱਲ ਸੈਂਟਰ ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਸ਼ੁਰੂ ਕਰ ਰਹੇ ਹਾਂ। ਉਹ ਸਾਰੀ ਉਹਦੀ ਤਿਆਰੀ ਸ਼ੁਰੂ ਹੋ ਗਈ ਹੈ। ਬਹੁਤ ਸਾਨੂੰ ਮਤਲਬ ਬਹੁਤ ਹੁੰਗਾਰਾ, ਬਹੁਤ ਰਿਸਪਾਂਸ ਮਿਲਿਆ ਕਲਕੱਤੇ ਤੋਂ, ਬੰਬੇ ਤੋਂ, ਜਮਸ਼ੇਦਪੁਰ ਤੋਂ, ਆਪਣੇ ਪੰਜਾਬ ਦੇ ਵਿੱਚ ਵੀ ਜਿੰਨੇ ਵੀ ਪਠਾਨਕੋਟ ਸਾਹਿਬ ਤੋਂ, ਹੁਸ਼ਿਆਰਪੁਰ ਤੋਂ, ਲੁਧਿਆਣਾ, ਪਟਿਆਲਾ, ਸਾਰਿਆਂ ਨੂੰ ਬਹੁਤ ਹੁੰਗਾਰਾ ਮਿਲਿਆ। ਆ ਸਾਡੀ ਟੀਮ ਉਹਨਾਂ ਨਾਲ ਕੰਮ ਕਰ ਰਹੀ ਹੈ ਕਿ every Gurdwara should have a education fund, where we have told gurdwaras to pass a resolution ਕਿ about fifteen to twenty-five percent of the budget of each Singh Sabha Gurdwara. Chandigarh we Missus Sahni ਨੇ, ਉਹਨਾਂ ਨੇ ਵੀ ਸਾਨੂੰ ਹਾਮੀ ਭਰੀ ਹੈ। ਸਾਰਿਆਂ ਦਾ ਚੰਗਾ ਹੀ ਕੰਮ ਹੈਗਾ। ਉਹ they should allocate, they should open a separate bank account for this. ਔਰ ਅਸੀਂ ਉਹਨਾਂ ਨੂੰ ਕਿਹਾ, ਅਸੀਂ ਵੀ ਉਹਦੇ ਚ ਕੰਟਰੀਬਿਊਸ਼ਨ, ਵੀਹ ਪਰਸੈਂਟ ਕੰਟਰੀਬਿਊਸ਼ਨ ਮੈਂ ਜ਼ਾਤੀ ਤੌਰ ਤੇ ਕਰਾਂਗਾ। ਜਿਵੇਂ ਇਹ ਸਿੱਖਿਆ ਲੰਗਰ ਮੂਵਮੈਂਟ ਤੁਸੀਂ ਦੇਖ ਰਹੇ ਹੋ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਚੀਫ ਖਾਲਸਾ ਦੀਵਾਨ ਦੇ ਡਾਕਟਰ ਨਿੱਜਰ, ਇਹ ਸਾਰੇ ਬਾਬਾ ਲੱਖਾ ਸਿੰਘ ਜੀ, ਸਾਰੇ ਗੁਰਦੁਆਰਿਆਂ ਦੇ ਚੋਣਵੇਂ ਪ੍ਰਧਾਨ। ਇਹ ਇਹ ਡਾਇਸ ਦੀ ਫੋਟੋ ਹੈ, ਪਰ we had more than sixty sixty-two president of gurdwaras. ਔਰ ਉਸ ਤੋਂ ਬਾਅਦ ਸਾਡਾ I think ਇਹ ਇੱਕ ਨਵੀਂ ਸਾਨੂੰ ਪੰਜਾਬ ਦੇ ਵਿੱਚ ਇੱਕ ਲਹਿਰ ਚਲਾਣੀ ਪਏਗੀ। ਇਸ ਤੋਂ ਬਾਅਦ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਐਮਪੀ ਦਾ, ਮੈਂ ਜਦੋਂ ਐਮਪੀ ਪੰਜਾਬੀਆਂ ਨੇ ਮੇਰੀ ਝੋਲੀ 'ਚ ਇੱਕ ਮਾਣ ਪਾਇਆ, ਮੈਂ I'm not taking any salary from Parliament and I'm not taking any perks, flight ticket, A B C D, T A D A. ਉਹ ਸਾਰਾ ਫੰਡ ਇੱਥੇ ਅਕਾਊਂਟ 'ਚ ਆਉਂਦਾ ਹੈ। ਤੇ ਸ਼ਹੀਦ ਭਗਤ ਸਿੰਘ ਐਜੂਕੇਸ਼ਨ ਫੰਡ ਬਣਾਇਆ, ਜਿਹਦੇ ਚੇਅਰਮੈਨ ਸੰਧਵਾਂ ਸਾਹਿਬ ਨੇ, ਕੋ ਚੇਅਰਮੈਨ ਮੀਤ ਹੇਅਰ ਜੀ। ਮੈਨੂੰ ਖੁਸ਼ੀ ਹੈ ਕਿ ਉਹਦੇ 'ਚ ਅਸੀਂ ਅੱਠ ਬੱਚਿਆਂ ਨੂੰ ਜਿਹੜਾ ਹੈ ਇਸ ਸਾਲ ਡਾਕਟਰੀ, ਇੰਜੀਨੀਅਰਿੰਗ, ਪਾਇਲਟ, ਸਪੋਰਟਸ ਪਰਸਨ ਅਸੀਂ ਵਜ਼ੀਫੇ ਦਿੱਤੇ ਨੇ ਤੇ ਇਦਾਂ ਸਾਡੀ ਚਾਲੂ ਹੈ। ਤੁਸੀਂ ਵੀ ਅਗਰ ਸਮਝਦੇ ਹੋ ਕੋਈ ਲੋੜਵੰਦ ਪੰਜਾਬੀ ਬੱਚਾ ਹੈ, ਗਰੀਬ ਹੈ, ਲੇਕਿਨ ਬਹੁਤ ਆਊਟਸਟੈਂਡਿੰਗ ਹੈ, ਅਸੀਂ ਇਹ ਸ਼ਹੀਦ ਭਗਤ ਸਿੰਘ ਸਕਾਲਰਸ਼ਿਪ ਫੰਡ ਦੇ ਥਰੂ ਉਹਦੀ ਮਦਦ ਕਰਨ ਨੂੰ ਅਸੀਂ ਤਿਆਰ ਹਾਂ। ਇੱਕ ਸਭ ਤੋਂ ਵੱਡਾ ਇਹ ਇਹ ਜਿਹੜੇ ਬੱਚਿਆਂ ਨੂੰ ਅਸੀਂ ਦਿੱਤੇ, ਇੱਕ ਆਲ ਮੈਂਬਰਸ ਆਫ ਪਾਰਲੀਮੈਂਟ ਦਾ ਇੱਕ ਮੈਂ ਬੜਾ ਨਵੇਕਲਾ ਕਦਮ ਚੁੱਕਿਆ ਕੋਈ ਮਹੀਨਾ ਕੁ ਪਹਿਲੇ। ਆਈ ਇਨਵਾਈਟਿਡ, ਕਿਉਂਕਿ ਮੈਂ ਕੋਈ ਐਸਾ ਰਾਜਨੀਤਿਕ ਵਿਅਕਤੀ ਨਹੀਂ ਆ, ਲੇਕਿਨ ਫਿਰ ਵੀ ਪੰਜਾਬ ਦਾ ਦਰਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਰਾਤ ਦਿਨ ਲੱਗੇ ਨੇ, ਸਾਰੇ ਕੈਬਨਿਟ ਲੱਗੀ ਹੈ ਰਾਤ ਦਿਨ, ਪੰਜਾਬ ਦੀਆਂ ਕਈ ਸਮੱਸਿਆਵਾਂ ਨੇ। ਮੈਂ ਪੰਜਾਬ ਦੇ ਉੱਥੇ ਦਿੱਲੀ ਪਹਿਲ ਕੀਤੀ, ਪੰਜਾਬ ਦੇ ਜਿੰਨੇ ਮੈਂਬਰਸ ਆਫ ਪਾਰਲੀਮੈਂਟ ਸੀ, ਬੀਜੇਪੀ ਦੇ, ਕਾਂਗਰਸ ਦੇ, ਆਪਣੇ ਆਮ ਆਦਮੀ ਪਾਰਟੀ ਦੇ, ਹੋਰ ਜਿਹੜੇ ਵੀ, ਉਹਨਾਂ ਨੂੰ ਮੈਂ ਸੱਦਾ ਦਿੱਤਾ ਤੇ ਮੈਂ ਸਭ ਦਾ ਧੰਨਵਾਦ ਕਰਦਾ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਰੇ ਮੇਰੇ ਸੱਦੇ ਤੇ ਆਏ ਔਰ ਸਾਰੇ ਉੱਥੇ ਬੈਠੇ ਔਰ ਅਸੀਂ ਤਿੰਨ ਘੰਟੇ ਤੋਂ ਵੀ ਜ਼ਿਆਦਾ ਵਿਚਾਰ ਵਟਾਂਦਰਾ ਕੀਤਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪਾਂ ਦੇਖੋ ਇਲੈਕਸ਼ਨ ਮੋਡ ਹੁਣ ਖਤਮ ਹੋ ਗਿਆ, ਆਪਾਂ ਲੜੀ ਜਾ ਰਹੇ, ਚਲੋ ਠੀਕ ਹੈ, ਪੋਲੀਟੀਕਲ ਰਾਜਨੀਤੀ ਦਾ ਕੰਮ ਹੈ, ਉਹ ਸਟੇਟ ਵਿੱਚ ਰੱਖੋ, ਪਰ ਸੈਂਟਰ ਦੇ ਵਿੱਚ ਆਪਾਂ ਪੰਜਾਬ ਦੀ ਇੱਕ ਆਵਾਜ਼ ਬਣੀਏ। We should have one voice for some minimum agendas. ਤੇ ਅਸੀਂ ਉਹਦੇ ਵਿੱਚ ਤੈਅ ਕੀਤਾ ਕਿ ਜਿਵੇਂ ਰੂਰਲ ਡਿਵੈਲਪਮੈਂਟ ਫੰਡ ਹੈ, ਅਠਤਾਲੀ ਸੌ ਕਰੋੜ ਰੁਪਏ ਦੇ ਨਹੀਂ ਰਿਹਾ। ਪਹਿਲਾਂ ਪਿਛਲੇ ਸਾਲ ਅਸੀਂ ਮੈਂ ਇਹਨੂੰ ਚੁੱਕਿਆ ਮੁੱਦਾ ਤੇ ਮੈਨੂੰ ਕੇਂਦਰ ਸਰਕਾਰ ਦੇ ਮੰਤਰੀਆਂ ਨੇ, ਸੈਕਟਰੀ ਨੇ ਕਿਹਾ ਕਿ ਨਹੀਂ ਜੀ, ਤੁਹਾਡੀ ਜਿਹੜੀ ਪੰਜਾਬ ਸਰਕਾਰ ਹੈ, ਅਸੀਂ ਮਾਰਕੀਟ ਡਿਵੈਲਪਮੈਂਟ ਫੰਡ ਦਿੰਨੇ ਆ, ਅਸੀਂ ਰੂਰਲ ਡਿਵੈਲਪਮੈਂਟ ਫੰਡ ਦਿੰਨੇ ਆ, ਇਹ ਉਹਨੂੰ ਉਹਦੀ ਦੁਰ ਦੁਰਵਰਤੋਂ ਨਹੀਂ, ਉਹਨੂੰ ਸੱਜੇ ਖੱਬੇ ਖਰਚ ਕਰ ਦਿੰਦੇ ਆ, ਉਸ ਹੈੱਡ ਵਿੱਚ ਖਰਚ ਨਹੀਂ ਕਰਦੇ। ਫਿਰ ਮੈਂ ਸੀਐਮ ਸਾਹਿਬ ਦੇ ਕੋਲ ਆਇਆ, ਚੀਮਾ ਸਾਹਿਬ, ਉਹਨਾਂ ਇਹਨਾਂ ਨੇ ਐਕਟ ਪਾਸ ਕੀਤਾ ਪਿਛਲੇ ਸਾਲ ਇਸ ਪੰਜਾਬ ਸਰਕਾਰ ਨੇ ਕਿ ਵੀ ਇਹ ਰੂਰਲ ਡਿਵੈਲਪਮੈਂਟ ਫੰਡ ਪਿੰਡਾਂ ਦੀਆਂ ਗਲੀਆਂ ਨਾਲੀਆਂ ਇਹਦੇ ਖਰਚ ਹੋਏਗਾ, we will not divert. ਜਿਹੜਾ ਮਾਰਕੀਟ ਡਿਵੈਲਪਮੈਂਟ ਫੀ ਹੈ, ਉਹ ਮੰਡੀਆਂ ਮੰਡੀਆਂ ਦੀ ਨਵੀਨੀਕਰਨ ਵਾਸਤੇ, ਉੱਥੇ ਸ਼ੈੱਡ ਪਾਉਣ ਲਈ, ਸਾਈਲੋਜ਼ ਲਈ, ਜੋ ਵੀ ਕਿਸਾਨ ਆਪਣਾ ਫਸਲਾਂ ਉੱਥੇ ਲਿਆ ਕੇ ਸੁੱਟਦਾ, ਉਹਨਾਂ ਦੇ ਰਹਿਣ ਲਈ ਸ਼ੈਲਟਰ ਵਗੈਰਾ ਵਗੈਰਾ ਖਰਚ ਹੋਣ। ਲੇਕਿਨ ਉਹਦੇ ਬਾਵਜੂਦ ਵੀ ਕੇਂਦਰ ਸਰਕਾਰ ਨੇ ਪਹਿਲਾਂ ਤਿੰਨ ਪਰਸੈਂਟ ਸਾਨੂੰ ਰੂਰਲ ਡਿਵੈਲਪਮੈਂਟ ਫੰਡ ਮਿਲਦਾ ਸੀ, ਤਿੰਨ ਪਰਸੈਂਟ ਮਾਰਕੀਟਿੰਗ ਡਿਵੈਲਪਮੈਂਟ ਫੰਡ ਮਿਲਦਾ ਸੀ ਫੀ ਛੇ ਪਰਸੈਂਟ। ਹੁਣ ਉਹਨਾਂ ਨੇ ਐਤਕੀ ਕਿਹਾ ਦੋ ਪਰਸੈਂਟ ਲੈ ਲਓ, ਹੁਣ ਚਾਰ ਪਰਸੈਂਟ ਦਾ ਚੱਕਰ ਹੈ। ਮੈਂ ਸਾਰੇ ਮੈਂਬਰ ਪਾਰਲੀਮੈਂਟ ਨੂੰ ਬੇਨਤੀ ਕੀਤੀ ਹੈ, ਮੈਨੂੰ ਉਮੀਦ ਹੈ ਉਹ ਸਾਰੇ ਇਸ ਗੱਲ ਤੇ ਮੁਤਫਿਕ ਸੀ ਕਿ ਆਪਾਂ ਪ੍ਰਧਾਨ ਮੰਤਰੀ ਜੀ ਕੋਲ ਚੱਲੀਏ, ਉਹਨਾਂ ਨੂੰ ਕਹੀਏ ਪੰਜਾਬ ਦਾ ਮਸਲਾ ਹੈ, ਅਸੀਂ ਪੰਜਾਬ ਆਲਰੇਡੀ that ਤੇ ਹੈ, ਉਹਦੀ ਕੋਈ that ਰੀਸਟਰਕਚਰਿੰਗ ਜਦੋਂ ਤੱਕ ਨਹੀਂ ਹੋਏਗੀ। ਤੁਸੀਂ ਥੋੜੇ ਦਿਨ ਪਹਿਲਾਂ ਪੜ੍ਹਿਆ ਉਹ ਜਿਹੜਾ ਜਿਹੜੀਆਂ ਜਿਹੜੀ ਐਸਪੀਜੀ ਜਾਂ ਸੀਆਰਪੀਐਫ, ਤੇ ਉਹ ਹੋਸਟਲਾਂ 'ਚ ਰਹੀਆਂ, ਕਰੋੜਾਂ ਰੁਪਇਆਂ ਦੇ ਬਿੱਲ ਹੁਣ ਆ ਰਹੇ ਨੇ। ਹੁਣ ਪੰਜਾਬ ਸਰਕਾਰ, how can we bear this burden? ਇਸ ਲਈ ਡੈਟ ਰੀਸਟਰਕਚਰਿੰਗ ਦਾ। ਫਿਰ ਤੀਜੀ ਗੱਲ ਮੈਂ ਉੱਥੇ ਕੀਤੀ ਵੀ ਸਟਬਲ ਬਰਨਿੰਗ ਦਾ ਸਾਂਝਾ ਮਸਲਾ, ਪੰਜਾਬ ਦਾ ਮਸਲਾ ਵੀ ਨਹੀਂ ਹੈ, ਹਰਿਆਣਾ ਦਾ ਵੀ ਹੈ, ਦਿੱਲੀ ਦਾ ਵੀ ਹੈ। ਇਹਦੇ ਜਦੋਂ ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਪੰਜ ਸੌ ਰੁਪਿਆ ਏਕੜ ਦੇਵਾਂਗੇ, ਪੰਜ ਸੌ ਦਿੱਲੀ ਦੇਣ ਨੂੰ ਤਿਆਰ ਹੈ, ਤੇ ਸੈਂਟਰ ਨੂੰ ਵੀ ਹਜ਼ਾਰ ਰੁਪਿਆ ਪਰ ਏਕੜ ਦੇਣਾ ਚਾਹੀਦਾ। ਇਸ ਮੁੱਦਿਆਂ ਤੇ ਮੈਂ ਸਾਰੇ ਐਮਪੀਜ਼ ਨੂੰ ਇਕੱਠਾ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਹੈ। ਹੁਣ ਮੈਂ ਅਗਲੀ ਮੀਟਿੰਗ ਫਿਰ ਕਰਾਂਗਾ। ਤਾਂ I am trying to create a consensus among all the members of parliament in Lok Sabha and Rajya Sabha from Punjab, cutting across the party line. ਤੁਹਾਨੂੰ ਪਤਾ ਹੈ, ਹਿਊਮਨ ਟ੍ਰੈਫਿਕਿੰਗ ਦਾ ਕੇਸ ਆਇਆ ਕਿ ਪੰਜਾਬ ਦੇ ਵਿੱਚ ਬਹੁਤ ਹੀ ਅਨਿਆਏ ਔਰ ਜ਼ੁਲਮ ਹੋ ਰਿਹਾ ਹੈ। ਇਹ ਗੱਲ ਪਹਿਲਾਂ ਚੱਲੀ ਕੈਨੇਡਾ ਤੋਂ, ਸੱਤ ਸੌ ਬੱਚੇ ਸੱਤ ਸੌ ਬੱਚੇ ਆਪਣੇ ਉੱਥੇ ਡੀਪੋਰਟੇਸ਼ਨ ਦਾ ਆਰਡਰ ਹੋ ਗਿਆ ਛੇ ਮਹੀਨੇ ਪਹਿਲੇ, ਫਰਵਰੀ ਦੀ ਗੱਲ ਹੈ। ਅਸੀਂ ਇਮੀਡੀਏਟਲੀ ਮੈਂ ਟੇਕ ਅਪ ਕੀਤਾ, ਸਾਡੇ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਦੇ ਆਟਵਾ, ਉੱਥੇ ਟੋਰਾਂਟੋ, ਸਾਰੇ ਜਿੰਨੇ ਚੈਪਟਰ ਹੈ, ਮੈਂ ਉਹਨਾਂ ਨੂੰ ਕਿਹਾ। ਅਸੀਂ ਉੱਥੋਂ ਦੇ ਬਹੁਤ ਵੱਡੇ ਵਕੀਲ ਦਲਜੀਤ ਨਿਰਮਾਨ, ਇਮੀਗ੍ਰੇਸ਼ਨ ਲਾਇਰ, ਉਹਨੂੰ ਲਾਇਆ, ਇੰਡੀਅਨ ਹਾਈ ਕਮਿਸ਼ਨਰ ਨੂੰ ਲਿਖਿਆ, ਮੈਂ ਜੈ ਸ਼ੰਕਰ ਜੀ ਨੂੰ ਮਿਲਿਆ ਇਸ ਟੌਪਿਕ ਤੇ। ਤੇ ਉਹ ਕਿਉਂਕਿ ਇਹ ਤੁਹਾਨੂੰ ਪਤਾ ਜਲੰਧਰ ਦਾ ਏਜੰਟ ਸੀ ਮਿਸ਼ਰਾ ਜਾਂ ਕੀ ਨਾਂ ਹੈ ਉਹਦਾ, ਉਹਨੇ ਸੱਤ ਸੌ ਬੱਚਾ ਇੱਥੋਂ ਚੜਾਤਾ ਫੇਕ ਐਡਮਿਸ਼ਨ ਲੈਟਰ ਤੇ। ਫੇਕ ਐਡਮਿਸ਼ਨ ਲੈਟਰ ਤੇ ਬੱਚੇ ਪਹੁੰਚ ਗਏ ਦੋ ਹਜ਼ਾਰ ਸਤਾਰਾਂ ਅਠਾਰਾਂ ਚ, ਉੱਥੇ ਉਹਨਾਂ ਨੇ ਐਡਮਿਸ਼ਨਾਂ ਲੈ ਲਈਆਂ, ਫਿਰ ਉਹ ਪੜ੍ਹ ਲਏ, ਤਿੰਨ ਸਾਲ ਗ੍ਰੈਜੂਏਟ ਬਣ ਗਏ, ਇੱਕ ਸਾਲ ਨੌਕਰੀ ਕਰ ਲਈ। ਹੁਣ ਉਹ ਪੀਆਰ ਲੈਣ ਗਏ, ਉਹ ਕਿਸੇ ਨੇ ਉੱਥੇ ਇਮੀਗ੍ਰੇਸ਼ਨ 'ਚ ਫਲੈਗ ਕਰਤਾ ਕਿ ਵੀ ਜਿਹੜੇ ਚਿੱਠੀ, ਜਿਹੜੇ ਐਡਮਿਸ਼ਨ ਲੈਟਰ ਤੇ ਤੁਸੀਂ ਆਏ ਸੀ, that was fake. ਅਸੀਂ ਕੈਨੇਡੀਅਨ ਮਿਨਿਸਟਰ ਨੂੰ ਮੈਂ ਲਿਖਿਆ, ਮੈਂ ਫੋਨ ਤੇ ਗੱਲ ਕੀਤੀ, ਮਿਸਟਰ ਫਰੈਂਕ ਜਿਹੜੇ ਹੈ ਸੀਮ ਫਰੇਜ਼ਰ ਨਾਲ, ਮੈਂ ਉਹਨੂੰ ਕਿਹਾ ਵੀ ਇਹ ਤੁਸੀਂ, you are equally responsible. Fake letter ਉਹਨੇ ਤੇ ਕੁਕਰਮ ਕੀਤਾ ਜੋ ਏਜੰਟ ਸੀ, ਬੱਚੇ ਸ਼ਿਕਾਰ ਹੋ ਗਏ, ਲੇਕਿਨ ਤੁਹਾਡੀ ਐਮਬੈਸੀ ਕੀ ਕਰ ਰਹੀ ਸੀ? ਉਹਨਾਂ ਨੇ ਵੀ ਚੈੱਕ ਨਹੀਂ ਕੀਤਾ ਲੈਟਰ। ਤੁਹਾਡਾ ਇਮੀਗ੍ਰੇਸ਼ਨ ਡਿਪਾਰਟਮੈਂਟ ਕੀ ਕਰ ਰਿਹਾ ਸੀ? ਬੱਚੇ ਆਏ, ਉਹਨਾਂ ਨੇ ਵੀ ਐਂਟਰੀ ਦੇ ਦਿੱਤੀ। ਉਹ ਇਹ ਵਾਹਿਗੁਰੂ ਦੀ ਬਖਸ਼ਿਸ਼ ਹੈ ਕਿ ਉਹ ਸੱਤ ਸੌ ਬੱਚੇ ਦੀ ਡਿਪੋਰਟੇਸ਼ਨ ਅਸੀਂ ਰੁਕਵਾਈ। ਉਹ ਹੁਣ ਰੁਕ ਗਈ ਹੈ, ਉੱਥੇ ਉਹਨਾਂ ਦੀ ਕਮੇਟੀ ਬਣ ਗਈ ਹੈ ਤੇ ਮੈਨੂੰ ਉਮੀਦ ਹੈ ਕਿ ਉਹ ਬੱਚੇ ਹੁਣ ਉੱਥੇ, ਕਿਉਂਕਿ ਬਹੁਤ ਉੱਥੇ ਵੀ ਪ੍ਰੋਟੈਸਟ ਹੋ ਗਏ, ਅਸੀਂ ਉਹਦੀ ਅਵੇਅਰਨੈਸ ਕੀਤੀ, ਅਸੀਂ ਉਹਦਾ ਕੇਸ ਫਾਈਲ ਕਰਾਇਆ, ਦੋ ਵਕੀਲ ਲਾਏ, ਇੱਕ ਮਿਸਟਰ ਸੇਨ ਔਰ ਇੱਕ ਦਲਜੀਤ ਨਿਰਮਾਣ। ਉਸ ਤੋਂ ਬਾਅਦ ਇੱਥੇ ਮਿਸ਼ਨ ਜਿਹੜਾ ਹੋਪ ਮਸਕਟ ਦਾ, ਮਿਡਲ ਈਸਟ ਵਿੱਚ ਆਪਣੀਆਂ ਧੀਆਂ ਭੈਣਾਂ ਦੀ ਚਾਰ ਕੁ ਮਹੀਨੇ ਪਹਿਲੇ ਗੱਲ ਸ਼ੁਰੂ ਹੋ ਗਈ ਕਿ ਇੰਨੀਆਂ ਇੱਥੋਂ ਬੱਚੀਆਂ ਔਰ ਉਹ ਬੱਚੀਆਂ, ਮਤਲਬ ਲੇਡੀਜ਼ ਨੇ ਹੀ ਉਹਨਾਂ ਨੂੰ ਵਰਗਲਾ ਕੇ ਭੇਜਤਾ, ਕੋਈ ਸਾਊਥ ਇੰਡੀਆ ਦੇ ਏਜੰਟ, ਉੱਥੇ ਫਸ ਗਈਆਂ। ਅਸੀਂ ਇਮੀਡੀਏਟਲੀ, ਮੇਰੇ ਖਿਆਲ ਚਾਰ ਮਈ ਨੂੰ ਸਾਨੂੰ ਨੋਟਿਸ ਚ ਆਇਆ ਸੀ, ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕੀਤੀ। ਪੰਜ ਛੇ ਮਈ ਨੂੰ ਸਾਡੀ ਟੀਮ ਮਸਕਟ ਚਲੀ ਗਈ, ਹਜੇ ਵੀ ਮਸਕਟ ਬੈਠੀ ਹੈ। ਉੱਥੇ ਸਾਰਿਆਂ ਦੇ ਸਹਿਯੋਗ ਨਾਲ ਸਾਡੇ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਦੇ ਪ੍ਰਧਾਨ ਕਰਮਜੀਤ ਸਿੰਘ ਮਠਾਰੂ, ਬਲਵਿੰਦਰ ਸਿੰਘ ਜੀ, ਉੱਥੇ ਸ਼ੈਲਟਰ ਹੋਮ ਲਿਆ, ਲੰਗਰ ਚਲਾਇਆ, ਸਾਰੀਆਂ ਬੱਚੀਆਂ ਨੂੰ ਇੱਕ ਜਗ੍ਹਾ ਲਿਆਂਦਾ। ਔਰ ਉਹਨਾਂ ਦੀ ਪ੍ਰੋਬਲਮ ਸੀ ਉਹ ਸ਼ੈਲਟਰ, ਸੌਰੀ, ਜਿਹੜੇ ਉਹਨਾਂ ਦੇ ਸਪਾਂਸਰ ਸੀ ਉਹ ਉਹਨਾਂ ਨੂੰ ਛੱਡ ਨਹੀਂ ਰਹੇ, ਕਿਉਂਕਿ ਦੋ ਤਰੀਕੇ ਦੀਆਂ ਬੱਚੀਆਂ ਗਈਆਂ, ਕੁਝ ਵਿਜ਼ਿਟ ਵੀਜ਼ਾ ਤੇ ਗਈਆਂ, ਉਹ ਉਹ ਇਲੀਗਲ ਹੋ ਗਈਆਂ, ਓਵਰਸਟੇ ਹੋ ਗਿਆ, ਕੁਝ ਮੇਡ ਦੇ ਵੀਜ਼ੇ ਤੇ ਚੜਾਤੀਆਂ, ਲੇਕਿਨ ਤੁਹਾਨੂੰ ਪਤਾ ਉੱਥੇ ਫਿਰ ਉਹਨਾਂ ਦਾ ਸ਼ੋਸ਼ਣ ਹੋਇਆ, ਦੱਸਦਿਆਂ ਵੀ ਸ਼ਰਮ ਆਉਂਦੀ ਹੈ। ਉਹ ਹਰ ਇੱਕ ਬੱਚੀ ਨੇ ਆਪਣੇ ਵੀਡੀਓ 'ਚ ਬਿਆਨ ਕੀਤਾ। ਅਸੀਂ ਫਿਰ ਸਪਾਂਸਰ, ਹੁਣ ਸਪਾਂਸਰ ਜਿਹੜਾ ਜਿਹਨੇ ਦੋ ਦੋ ਲੱਖ ਰੁਪਇਆ ਦੇ ਕੇ ਲਿਆਂਦੀ, ਅਸੀਂ ਕਿਸੇ ਨੂੰ ਦੋ ਲੱਖ, ਕਿਸੇ ਨੂੰ ਡੇਢ ਲੱਖ, ਕਿਸੇ ਨੂੰ ਢਾਈ ਲੱਖ, ਬੱਚੀਆਂ ਨੂੰ ਅਸੀਂ ਅਠਵੰਜਾ ਅਠਵੰਜਾ ਆਪਣੀਆਂ ਧੀਆਂ ਭੈਣਾਂ ਨੂੰ ਸੁਖੀ ਸਿਆਂਦੀ ਘਰ ਲਿਆਏ ਆ। ਇਹ ਹਜੇ ਸਾਡੀ ਕੰਪੇਨ ਜਾਰੀ ਹੈ। ਫਿਰ ਮੈਂ ਸੀਐਮ ਸਾਹਿਬ ਨੂੰ ਔਰ ਡੀਜੀਪੀ ਗੌਰਵ ਯਾਦਵ ਜੀ ਨੂੰ ਰਿਕੁਐਸਟ ਕੀਤੀ। ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ, ਭਗਵੰਤ ਮਾਨ ਜੀ ਦਾ ਔਰ ਡੀਜੀਪੀ ਗੌਰਵ ਯਾਦਵ ਜੀ ਦਾ। ਮੇਰੇ ਇੱਕ ਕਹਿਣ ਤੇ ਉਹਨਾਂ ਨੇ ਐਸਆਈਟੀ ਬਣਾਤੀ। ਉਦਣ ਹੀ ਉਹਨਾਂ ਨੇ ਐਸਆਈਟੀ ਬਣਾਈ। ਅਸੀਂ ਸਾਰੇ ਏਜੰਟਾਂ ਦੇ ਨਾਂ ਦਿੱਤੇ ਕਿ ਵੀ ਇਹ ਏਜੰਟਾਂ ਨੇ ਇਹਨਾਂ ਨੂੰ ਭੇਜਿਆ, ਕੁਕਰਮ ਕੀਤੇ। ਫਿਰ ਅਸੀਂ ਜਿਹੜੇ ਏਜੰਟ ਜਿਨ੍ਹਾਂ ਦੇ ਕੋਲ ਲਾਇਸੈਂਸ ਹੀ ਨਹੀਂ ਹੈਗੇ, ਅਸੀਂ ਇੱਕ ਸਟਿੰਗ ਆਪਰੇਸ਼ਨ ਟਾਈਪ ਸਮਝ ਲਓ, ਸਾਡਾ ਕੰਮ ਨਹੀਂ ਹੈ, ਨਿਸ਼ਾਂਤ ਬੈਠੇ, ਅਸੀਂ ਛੇ ਕਿ ਪੰਜ ਪੰਜ ਬੰਦਿਆਂ ਨੂੰ ਲਾਇਆ, ਅਸੀਂ ਸਾਰੇ ਏਜੰਟਾਂ ਨੂੰ ਫੋਨ ਕੀਤਾ ਜਿਹੜੇ ਇਲੀਗਲ ਨੇ, ਉਹ ਸਾਰੇ ਹੀ ਕੰਮ ਕਰੀ ਜਾ ਰਹੇ ਨੇ। ਫਿਰ ਉਹਦੀ ਲਿਸਟ ਐਮਈਏ ਤੋਂ ਅਸੀਂ ਲੈ ਕੇ ਪੰਜਾਬ ਸਰਕਾਰ ਨੂੰ ਦਿੱਤੀ ਹੈ ਕਿ ਵੀ ਹਰ ਡਿਪਟੀ ਕਮਿਸ਼ਨਰ ਨੂੰ, ਹਰ ਐਸਐਸਪੀ ਨੂੰ, ਕਿਉਂਕਿ ਜਿਹਦੇ ਕੋਲ ਲਾਇਸੈਂਸ ਹੈ ਘੱਟੋ ਘੱਟ ਉਹ ਹੀ ਬੱਚੇ ਬਾਹਰ ਭੇਜੇ, ਕਿਉਂਕਿ ਉਹਦੀ ਕੋਈ ਜ਼ਿੰਮੇਵਾਰੀ ਹੈ, ਉਹਦੀ ਕੋਈ ਗਾਰੰਟੀ ਹੈ। ਤੇ ਉਹ ਮੈਨੂੰ ਖੁਸ਼ੀ ਹੈ ਕਿ ਐਸਆਈਟੀ ਦੇ ਥਰੂ ਇਹਦੇ 'ਚ ਕਾਫੀ ਐਕਸ਼ਨ ਹੋ ਰਿਹਾ। ਹੁਣ ਅਗਲੀ ਗੱਲ ਹੈ ਇਨਵੈਸਟਮੈਂਟ ਦੀ, ਕਿਉਂਕਿ ਆਪਣਾ ਸੂਬਾ ਲੈਂਡ ਲੌਕਡ ਹੈ, ਬੰਦਰਗਾਹ ਤੋਂ ਦੂਰ ਹੈ। ਮੈਂ ਜਦੋਂ ਦੋ ਸਾਲ ਪਹਿਲਾਂ, ਪਿਛਲੇ ਸਾਲ ਵੀ, ਉਸ ਤੋਂ ਪਹਿਲੇ ਸਾਲ ਵੀ, ਹਰ ਸਾਲ ਵਰਲਡ ਇਕਨੋਮਿਕ ਫੋਰਮ ਡੈਵੋਸ ਦੇ ਵਿੱਚ ਜਾਣਾ, ਉੱਥੇ ਵੀ ਪੰਜਾਬ ਨੂੰ ਸ਼ੋਕੇਸ ਕਰਨ ਲਈ ਜਿਹੜਾ ਪਿਛਲਾ ਇਨਵੈਸਟ ਪੰਜਾਬ ਹੋਇਆ, ਤੁਸੀਂ ਮੇਰੇ ਵਿਚਾਰ ਸੁਣੇ ਹੋਣੇ ਉੱਥੇ ਇਨਵੈਸਟ ਪੰਜਾਬ ਤੇ। ਮੈਂ ਜਿਹੜਾ ਲੂਲੂ ਗਰੁੱਪ ਹੈ, ਯੂਸਫ ਅਲੀ ਜੀ, ਉਹਨਾਂ ਨੂੰ ਲਿਆਇਆ। ਉਹਨਾਂ ਦੀ ਹੁਣ ਮੀਟ ਪ੍ਰੋਸੈਸਿੰਗ ਫੈਕਟਰੀ ਡੇਰਾ ਬੱਸੀ ਚੱਲ ਰਹੀ ਹੈ। ਉਹਨਾਂ ਦੇ ਢਾਈ ਸੌ ਸੁਪਰ ਮਾਰਕੀਟਸ ਨੇ ਮਿਡਲ ਈਸਟ ਵਿੱਚ। ਹਾਰਟੀਕਲਚਰ ਦੀ, ਉਹ ਪਾਕਿਸਤਾਨ ਤੋਂ ਕੀਨੂ ਲੈ ਰਹੇ ਹੈ, ਫਰੂਟ ਸਬਜ਼ੀਆਂ ਲੈ ਰਹੇ ਹੈ। ਉਹਨਾਂ ਨੂੰ ਹੁਣ ਅਸੀਂ ਪ੍ਰੇਰਿਤ ਕਰ ਰਹੇ ਹਾਂ ਔਰ ਪੰਜਾਬ ਸਰਕਾਰ ਦੇ ਨਾਲ ਮਿਲ ਕੇ, ਉਹਨਾਂ ਨੂੰ ਫਰੇਟ ਇੱਥੋਂ ਬਹੁਤ ਜ਼ਿਆਦਾ ਪੈਂਦਾ ਹੈ, ਫਿਰ ਵੀ ਅਸੀਂ ਕੋਈ ਉਹਦਾ ਤਰੀਕਾ ਕੱਢ ਰਹੇ ਹਾਂ ਕਿ ਆਪਣਾ ਕੀਨੂ, ਆਪਣੀਆਂ ਸਬਜ਼ੀਆਂ, ਆਪਣੇ ਜੋ ਵੀ ਚੀਜ਼ਾਂ ਨੇ, ਹਾਰਟੀਕਲਚਰ, ਉਹ ਮਿਡਲ ਈਸਟ ਦੇ ਵਿੱਚ ਜਾਣ। ਹਿੰਦੂਜਾ ਗਰੁੱਪ ਦੇ ਡੈਲੀਗੇਸ਼ਨ ਆਇਆ, ਉਹਦੇ ਚ ਜਿਹੜਾ ਤੁਹਾਨੂੰ ਪਤਾ ਹੈ ਅਸ਼ੋਕ ਲੇਲੈਂਡ ਦੇ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਹਾਂ ਵੀ ਕੋਈ ਉਹ ਜਿਹੜਾ ਅਸੈਂਬਲੀ ਯੂਨਿਟ ਇੱਥੇ ਲਾਣ ਈ ਵਹੀਕਲ ਦਾ, ਕਿਉਂਕਿ ਇਲੈਕਟ੍ਰਿਕ ਵਹੀਕਲ ਦਾ, ਕਿਉਂਕਿ ਗਵਰਨਮੈਂਟ ਨੂੰ ਵੀ ਉਹਦੀ ਬੜੀ ਲੋੜ ਹੈ। ਪਰ ਇੰਡਸਇੰਡ ਬੈਂਕ, ਜੋ ਹਿੰਦੂਜਾ ਬੈਂਕ ਹੈ, ਉਹਨੇ ਵੀ ਸਾਨੂੰ ਕਿਹਾ ਕਿ ਅਸੀਂ ਮਾਈਕਰੋ ਫਾਈਨੈਂਸਿੰਗ ਕਰਾਂਗੇ। ਤਕਰੀਬਨ ਇੱਕ ਹਜ਼ਾਰ ਕਰੋੜ ਰੁਪਏ ਦਾ ਉਹਨਾਂ ਨੇ ਕਮਿਟਮੈਂਟ ਦਿੱਤੀ ਹੈ ਕਿ ਅਸੀਂ ਇੱਕ ਲੱਖ ਤੋਂ ਪੰਜ ਲੱਖ ਰੁਪਏ ਲੋਨ ਬਿਨਾਂ ਕਿਸੇ ਕੋਲੈਟਰਲ ਦੇ ਦੇਵਾਂਗੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਉਹਦਾ ਵੀ ਫਾਇਦਾ ਚੁੱਕੀਏ। ਜੇਪੀ ਮਾਰਗਨ, ਜੋ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ, ਉਹਨਾਂ ਦਾ ਸੀਈਓ ਇੱਕ ਸਰਦਾਰ ਸਾਹਿਬ ਨੇ, ਪੀਡੀ ਸਿੰਘ ਜੀ, ਉਹਨਾਂ ਨਾਲ ਮੀਟਿੰਗ ਹੋਈ, ਇੱਥੇ ਮੈਂ ਲਿਆਇਆ, ਉਹਨਾਂ ਨੂੰ ਬੇਨਤੀ ਕੀਤੀ, ਕਿਉਂਕਿ ਪਿੱਛੇ ਸਾਨੂੰ ਪਤਾ ਲੱਗਿਆ ਪੰਜਾਬ ਦੇ ਵਿੱਚ ਕਿ ਜਦੋਂ ਆਪਾਂ ਫੂਡ ਗ੍ਰੇਨ ਖਰੀਦ ਰਹੇ ਹਾਂ, ਸਰਕਾਰ ਸੈਂਟਰ ਦੇ ਬਿਹਾਫ ਤੇ ਖਰੀਦ ਰਹੇ ਹਾਂ, ਲੇਕਿਨ ਜਿਹੜਾ ਐਫਸੀਆਈ ਨੂੰ ਲੋਨ ਮਿਲਦਾ ਉਹ ਸੱਤ ਪਰਸੈਂਟ ਕਿੰਨੇ ਤੇ ਮਿਲਦਾ, ਸਾਨੂੰ ਸਾਢੇ ਅੱਠ ਤੇ ਮਿਲਦਾ ਸੀ। ਫਿਰ ਮੈਂ ਟੇਕ ਅਪ ਕੀਤਾ ਨਿਰਮਲਾ ਸੀਤਾਰਮਨ ਜੀ ਨਾਲ, ਅਸੀਂ ਉਹ ਇੱਕ ਪਰਸੈਂਟ ਇੰਟਰਸਟ ਕਟਵਾਇਆ ਉਹਦਾ, ਲੇਕਿਨ ਹਜੇ ਵੀ ਫਰਕ ਹੈ। ਲੇਕਿਨ ਹੁਣ ਸਾਨੂੰ ਜੇਪੀ ਮਾਰਗਨ ਜਾਂ ਇਹੋ ਜਿਹੀਆਂ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੇ ਕਿਹਾ ਕਿ ਅਸੀਂ ਤੁਹਾਨੂੰ ਪੰਜਾਬ ਸਰਕਾਰ ਨੂੰ ਸੌਫਟ ਟਰਮ ਲੋਨ ਦੇਵਾਂਗੇ, but not to government, to the Punjab, ਜਿਵੇਂ ਮਾਰਕਫੈਡ ਹੈ, ਮਿਲਕ ਫੈਡ ਹੈ, ਐਗਰੀ ਫੈਡ ਹੈ, ਪਨਸਪ ਹੈ, ਪੰਜਾਬ ਐਗਰੋ ਹੈ, ਇਹਨਾਂ ਨੂੰ ਸੌਫਟ ਟਰਮ ਲੋਨ ਦੀ ਜਿਹੜੀ ਗੱਲ ਹੈ। ਉਸ ਤੋਂ ਇਲਾਵਾ ਪੰਜਾਬ, ਤੁਹਾਨੂੰ ਪਤਾ ਹੈ ਕਿ ਜਦੋਂ ਪੰਜਾਬ ਯੂਨੀਵਰਸਿਟੀ ਦਾ ਛੇ ਅੱਠ ਮਹੀਨੇ ਹੋ ਗਏ, ਬੜਾ ਇੱਥੇ ਰੋਜ਼ ਮੂਵਮੈਂਟ ਹੋਈ, ਵਿਚਾਰੇ ਬੱਚਿਆਂ ਤੇ ਸਾਡੇ ਯੂਥ ਤੇ ਵਾਟਰ ਕੈਨਨ ਚੱਲਣ, ਤੇ ਮੈਂ ਐਜੂਕੇਸ਼ਨ ਮਿਨਿਸਟਰ ਔਰ ਉਹਨਾਂ ਨੂੰ ਮੈਂ ਉੱਥੇ ਗੱਲ ਕੀਤੀ। ਮੈਂ ਕਿਹਾ ਜੀ ਇਹ ਮਸਲਾ ਕੀ ਹੈ? ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ। ਮੈਂ ਕਿਹਾ ਉੱਥੇ ਐਜੀਟੇਸ਼ਨ ਚੱਲ ਰਹੀ ਹੈ, ਉੱਥੇ ਲੋਕ ਸਮਝ ਰਹੇ ਆ ਤੁਸੀਂ ਪੰਜਾਬ ਯੂਨੀਵਰਸਿਟੀ ਨੂੰ ਟੇਕ ਓਵਰ ਕਰ ਰਹੇ ਹੋ। ਚੌਵੀ ਘੰਟੇ ਦੇ ਅੰਦਰ ਅੰਦਰ ਵਾਹਿਗੁਰੂ ਜੀ ਦੀ ਕਿਰਪਾ ਨਾਲ ਮੈਂ ਉਹਨਾਂ ਤੋਂ ਅੰਡਰਟੇਕਿੰਗ ਦਵਾਈ ਸੈਂਟਰ ਤੋਂ ਕਿ ਸਾਡਾ ਕੋਈ ਪਲਾਨ ਨਹੀਂ ਹੈ ਇਹਨੂੰ ਕੇਂਦਰੀਕਰਨ ਕਰਨ ਦਾ। ਉਹ ਲੈਟਰ ਫਿਰ ਇੱਕਦਮ ਜਾਰੀ ਹੋਇਆ, ਫਿਰ ਉਹ ਮੂਵਮੈਂਟ ਬੰਦ ਹੋਈ, ਕਿਉਂਕਿ ਕਈ ਮੂਵਮੈਂਟਸ ਤੇ ਕਮਿਊਨੀਕੇਸ਼ਨ ਗੈਪ ਕਰਕੇ ਹੀ ਚੱਲ ਪੈਂਦੀਆਂ ਕਿ ਜੀ ਉਹ ਉਹ ਉਹਦਾ ਹਿੱਸਾ। ਮੈਂ ਉਹਨਾਂ ਨੂੰ ਸਾਰੀ ਹਿਸਟਰੀ ਦੱਸੀ ਕਿ ਇਹ ਪੰਜਾਬ ਦਾ ਹਿੱਸਾ, ਹਿਮਾਚਲ ਦਾ, ਹਰਿਆਣਾ ਦਾ ਸੀ, ਫਿਰ ਪੰਜਾਬ ਉਹਦਾ ਇੰਨੇ ਪਰਸੈਂਟੇਜ ਦੇ ਰਿਹਾ, ਤੇ ਉਹ ਕਹਿੰਦੇ ਨਹੀਂ, ਅਸੀਂ ਇਸ ਚੱਕਰ 'ਚ ਨਹੀਂ ਪਾਵਾਂਗੇ। ਕੁਝ ਡਿਮਾਂਡ ਸੀ ਕਿਸੇ ਇੱਕ ਵਰਗ ਦੀ, ਲੇਕਿਨ ਸਾਡਾ ਉਹਦੇ 'ਚ ਕੋਈ ਨਹੀਂ। ਫਿਰ ਇਹ ਜੀ ਜੀਐਸਟੀ ਲੱਗ ਗਿਆ ਸਰਾਵਾਂ ਤੇ, ਉਹ ਫਿਰ ਮੈਂ ਇੱਕ ਫਾਈਨੈਂਸ ਮਿਨਿਸਟਰ ਤੋਂ, ਉਹ ਵੀ ਇੱਕ ਦਿਨ 'ਚ ਉਹਨਾਂ ਨੇ ਵਾਪਸ ਲੈ ਲਿਆ ਕਿ ਜਿਹੜੀਆਂ ਧਾਰਮਿਕ ਸਰਾਵਾਂ ਆਪਣਾ sgpc ਦੀਆਂ, ਗੁਰਦੁਆਰੇ ਦੀਆਂ, ਮੰਦਰਾਂ ਦੀਆਂ, ਉਹ ਇੱਕ ਇਸ਼ੂ ਚੱਲਿਆ ਸੀ। ਗੱਤਕਾ ਨੂੰ ਪ੍ਰਮੋਟ ਕਰਨ ਲਈ ਅਸੀਂ ਜਦੋਂ ਐਤਕੀ ਵਿਸਾਖੀ ਤੇ ਦਿੱਲੀ ਦੇ ਕਨੌਟ ਪਲੇਸ ਦੇ ਵਿੱਚ ਸਿੱਖ ਸੁਪਰ ਸਿੱਖ ਸੁਪਰ ਸਿੱਖ ਰੈਲੀ ਕੀਤੀ, ਤੇ ਮੈਂ ਵੀ ਕਦੇ ਗੱਤਕਾ ਖੇਡਿਆ ਨਹੀਂ, ਲੇਕਿਨ ਮੈਨੂੰ ਵੀ ਜੋਸ਼ ਆ ਗਿਆ। ਲੇਕਿਨ ਅਸੀਂ ਸਪੋਰਟਸ ਮਿਨਿਸਟਰ ਅਨੁਰਾਗ ਠਾਕੁਰ ਜੀ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਗੱਤਕਾ ਨੂੰ, ਮੈਂ ਪਾਰਲੀਮੈਂਟ 'ਚ ਕੁਐਸਚਨ ਕੀਤਾ ਵੀ gatka should be included in the national game, ਉਹ ਨੋਟੀਫਿਕੇਸ਼ਨ ਹੋ ਗਿਆ। ਔਰ ਇਹ ਲੁਧਿਆਣੇ ਵਾਲਾ ਏਅਰਪੋਰਟ, ਹਲਵਾਰਾ ਏਅਰਪੋਰਟ ਇੰਟਰਨੈਸ਼ਨਲ ਸੀ, ਉਹਦੇ 'ਚ ਕੋਈ ਫਾਈਨੈਂਸ਼ੀਅਲ ਮਸਲਾ ਸੀ, ਕੰਟਰੈਕਟਰ ਦੀ ਪੇਮੈਂਟ ਨਹੀਂ ਹੋਈ ਸੀ ਇਕਤਾਲੀ ਕਰੋੜ। ਤੇ ਮੈਂ ਜੋਤੀਰਾਦਿੱਤਿਆ ਸਿੰਧੀਆ ਜੀ ਨੂੰ ਮਿਲਿਆ, ਭਗਵੰਤ ਮਾਨ ਜੀ ਨੂੰ ਮਿਲਿਆ ਤੇ ਉਹਨਾਂ ਨੂੰ ਮੈਂ ਟੇਕ ਅਪ ਕੀਤਾ। ਉਹ ਮੈਟਰ ਸੈਂਟਰ ਔਰ ਸਟੇਟ ਦੇ ਵਿੱਚ ਸੋਲਵ ਹੋ ਗਿਆ, ਉਹਦੇ ਤੇ ਕੰਮ ਸ਼ੁਰੂ ਹੋ ਗਿਆ। ਮੈਨੂੰ ਲੱਗਦਾ ਸਾਲ 'ਚ ਆਪਣਾ, ਕਿਉਂਕਿ ਲੁਧਿਆਣਾ ਕੋਈ ਏਅਰਪੋਰਟ ਹੀ ਨਹੀਂ ਹੈ and it's such a industrial city, ਉਹ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਹੈ ਲੁਧਿਆਣੇ, ਹਲਵਾਰਾ ਜਿਹਨੂੰ ਆਪਾਂ ਕਹਿੰਦੇ ਆ, ਉੱਥੇ ਸ਼ੁਰੂ ਹੋ ਜਾਏਗਾ। ਔਰ ਐਮਪੀਐਲਡੀ ਦੀ ਮੈਨੂੰ ਖੁਸ਼ੀ ਹੈ ਦੱਸਦਿਆਂ ਕਿ ਜਿਹੜੇ ਐਮਪੀਐਲਡੀ ਫੰਡ ਹੈ, ਸੌ ਪਰਸੈਂਟ ਮੈਂ ਯੂਟਿਲਾਈਜ਼ ਕਰ ਚੁੱਕਾ। ਇਹਦੇ ਚੋਂ ਜਿਹੜਾ ਉਹ ਲੁਧਿਆਣਾ ਜਿਹੜਾ ਸੈਂਟਰ ਆਫ ਐਕਸੀਲੈਂਸ ਹੈ, ਬਾਬਾ ਫਰੀਦ ਕਲਚਰਲ ਸੁਸਾਇਟੀ ਫਰੀਦਕੋਟ ਵਿੱਚ ਤਿੰਨ ਜਗ੍ਹਾ ਸਕਿਲਿੰਗ ਸੈਂਟਰ ਤੇ ਫਲੱਡ ਵਿੱਚ ਬੰਦ ਬਣਾਉਣ ਦਾ, ਤੇ ਹੁਣ ਜਿਹੜੇ ਅਸੀਂ ਦਸ ਸਕਿੱਲ ਸੈਂਟਰ ਔਰ ਐਮਪੀਐਲਡੀ ਦੇ ਨਾਲ ਨਾਲ ਮੈਂ ਆਪਣੇ ਜੇਬ ਚੋਂ ਵੀ ਤਕਰੀਬਨ ਤਕਰੀਬਨ ਮੈਚਿੰਗ ਗ੍ਰਾਂਟ ਦੇ ਰਿਹਾ, ਕਿਉਂਕਿ ਉਹਦੀ ਬਿਲਡਿੰਗਾਂ ਦੀ ਰੈਨੋਵੇਸ਼ਨ, ਮਸ਼ੀਨਰੀ, ਹੋਰ ਚੀਜ਼ਾਂ। ਪਿੱਛੇ ਜਿਹੜੇ ਫਲੱਡ ਆਏ ਸੀ, ਜਦੋਂ ਵੀ ਪੰਜਾਬ ਤੇ ਕੋਈ ਔਕੜ ਆਉਂਦੀ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ, ਮੇਰੀ ਜਾਤੀ ਤੌਰ ਤੇ ਕੋਸ਼ਿਸ਼ ਹੁੰਦੀ ਹੈ, ਸਰਕਾਰ ਆਪਣਾ ਕੰਮ ਕਰ ਰਹੀ ਹੈ, ਅਸੀਂ ਵੀ ਸਰਕਾਰ ਦਾ ਪਾਰਟ ਆ, ਪਰ ਸਾਡਾ ਹਰ ਇੱਕ ਪਬਲਿਕ ਰਿਪਰੈਜ਼ੈਂਟੇਟਿਵ ਦਾ ਇਹ ਫਰਜ਼ ਬਣਦਾ ਉਹ ਆਪਣੇ ਜਾਤੀ ਤੌਰ ਤੇ ਕੁਝ ਕਰੇ। ਅਸੀਂ ਗੁਰਬੀਰ ਸਿੰਘ ਸੰਧੂ ਜੀ, ਅਰਜੁਨ ਅਵਾਰਡੀ, ਸਾਡੇ ਸੀਓ ਜਿਹੜੇ ਪੰਜਾਬ ਸਾਡੀ ਟੀਮ ਲੀਡ ਕਰ ਰਹੇ ਹੈ, ਉਹ ਵੀ ਬੈਠੇ ਨੇ। ਬਾਰਾਂ ਟਰੱਕ ਅਸੀਂ ਫਿਰ ਮੈਂ ਖੁਦ ਰੋਪੜ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਗਏ, ਉੱਥੇ ਫੂਡ ਕਿਟਸ ਦਿੱਤੀਆਂ। ਹਰਜੋਤ ਸਿੰਘ ਬੈਂਸ ਜੀ ਦੇ ਨਾਲ ਮੈਂ ਗਿਆ, ਸਾਰੇ ਪਿੰਡਾਂ ਦਾ ਤਿੰਨ ਦਿਨ ਅਸੀਂ ਦੌਰਾ ਕੀਤਾ। ਉੱਥੇ ਵਾਟਰਪ੍ਰੂਫ ਟੈਂਟਾਂ ਦੀ ਕਮੀ ਸੀ, ਉਹ ਅਸੀਂ ਦਿੱਲੀਓਂ ਮੰਗਾਏ, ਤਰਪਾਲਾਂ, ਸੇਫਟੀ ਇਕਵਿਪਮੈਂਟ, ਸੇਫਟੀ ਬੂਟ ਜਿਹੜੇ ਆਪਣੇ ਵਰਕਰ ਕੰਮ ਕਰ ਰਹੇ ਐਮਸੀਡੀ ਦੇ। ਫਿਰ ਕੈਟਲ ਫੀਡ ਦੀ ਬੜੀ ਪ੍ਰੋਬਲਮ ਚੱਲ ਰਹੀ ਸੀ, ਫਿਰ ਅਸੀਂ ਉੱਥੇ ਭੇਜੀ ਰੋਪੜ, ਅਨੰਦਪੁਰ ਸਾਹਿਬ ਇਲਾਕੇ, ਫਿਰ ਪਟਿਆਲੇ ਗੁਰਬੀਰ ਜੀ ਲੈ ਕੇ ਗਏ, ਸੰਗਰੂਰ ਭੇਜੀ, ਫਿਰੋਜ਼ਪੁਰ ਭੇਜੀ। ਅੱਜ ਸਵੇਰੇ ਛੇ ਟਰੱਕ ਸੱਤ ਵਜੇ ਅਸੀਂ ਜਿਹੜੇ ਹੈ ਆਪਣਾ ਨੰਗਲ ਭੇਜੇ, ਕਿਉਂਕਿ ਚਾਰਾ ਨਹੀਂ ਮਿਲ ਰਿਹਾ। ਤੇ ਮੇਰਾ ਮਤਲਬ ਜਾਤੀ ਤੌਰ ਤੇ ਜੋ ਸਾਡੇ ਤੋਂ ਹੋ ਰਿਹਾ ਉਹ ਵੀ ਅਸੀਂ ਆਪਣਾ ਯੋਗਦਾਨ ਉਹਦੇ ਚ ਫਲੱਡ ਵਾਸਤੇ ਵੀ ਅਸੀਂ ਪਾ ਰਹੇ ਹਾਂ। ਔਰ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਪਾਰਲੀਮੈਂਟ ਵਿੱਚ ਕੁਐਸਚਨ ਪੁੱਛੇ।